तो हर गांव शहर में बालाजी रे नाम री गूंज है। जगह जगह सूं भक्तां की पैदल टोली बालाजी रे सालासर धाम में जा रही है। तो भक्तों, बालाजी रे नाम रो जयकारो।
ਔਰ ਸਾਰੇ ਵਰਗਾਂ ਵੱਲੋਂ ਜਿਹੜਾ ਰਲ ਮਿਲ ਕੇ ਵਧੀਆ ਢੰਗ ਨਾਲ ਮਨਾਇਆ ਜਾ ਰਿਹਾ। ਤੁਸੀਂ ਵੀ ਇੱਥੇ ਜਿਹੜਾ ਹੈ ਕਿ ਕੇਸਰ ਵਾਲੇ ਦੁੱਧ ਦੀ ਸਟਾਲ ਲਗਾਈ ਸੀ, ਕੀ ਕਹਿਣਾ ਚਾਹੁੰਦੇ ਹੋ ਸ਼ਿਵਰਾਤਰੀ ਸੰਬੰਧੀ?
ਦੇਖੋ, ਇਸ ਦੇ ਵਿੱਚ ਸਾਰੇ ਪੂਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਮਹਾਸ਼ਿਵਰਾਤਰੀ ਦੀ ਮੈਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਆਪਣੇ ਕੰਨੀਓਂ, ਆਪਣੇ ਪੂਰੇ ਪਰਿਵਾਰ ਕੰਨੀਓਂ। ਔਰ ਅੱਜ ਦੇ ਦਿਨ ਦੇ ਵਿੱਚ ਬਹੁਤ ਆਪਣੇ ਲਈ, ਪੂਰੇ ਦੇਸ਼ ਵਾਸੀਆਂ ਲਈ ਬਹੁਤ ਮਹੱਤਵਪੂਰਨ ਦਿਨ ਹੈ। ਬਹੁਤ ਲੋਕਾਂ ਨੇ ਅੱਜ ਕਈ ਮਹੂਰਤ ਕੀਤੇ ਇਸ ਦਿਨ ਤੇ। ਤੇ ਸ਼ਿਵਰਾਤਰੀ, ਭੋਲੇ ਸ਼ਿਵ ਸ਼ੰਕਰ ਸਾਰਿਆਂ ਦੇ ਸਾਂਝੇ ਦੇਵਤਾ ਨੇ। ਉਹਨਾਂ ਦੀ ਸ਼ਿਵਰਾਤਰੀ ਦੇ ਅਸੀਂ ਮੁੱਖ ਰੱਖਦੇ ਹੋਏ ਅੱਜ ਅਸੀਂ ਦੁੱਧ ਦਾ ਇੱਥੇ ਲੰਗਰ ਲਾਇਆ ਜੀ।
ਅੱਜ ਸਭ ਤੋਂ ਪਹਿਲਾਂ ਮਹਾਸ਼ਿਵਰਾਤਰੀ ਦਾ ਅੱਜ ਸ਼ੁਭ ਦਿਹਾੜਾ, ਤਿਉਹਾਰ ਹੈ, ਪੂਰੇ ਦੇਸ਼ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ, ਕਿਉਂਕਿ ਸ਼ਿਵ ਸ਼ੰਕਰ ਭਗਵਾਨ ਨੇ ਜਿਹੜੇ ਉਹ ਕੋਈ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਰੇ ਬ੍ਰਹਮੰਡ ਦਾ ਮਤਲਬ ਭਾਲਦੇ ਨੇ, ਵੀ ਸੁੱਖ ਭਾਲਦੇ ਨੇ, ਕਿਉਂਕਿ ਅੱਜ ਬਹੁਤ ਵੱਡਾ ਦਿਨ ਹੈ। ਇੱਥੋਂ ਰਣੀਕੇ ਮੰਦਿਰ ਹੈ ਜਿਹੜਾ, ਉਹ ਸਾਡੇ ਨਜ਼ਦੀਕ ਪੈਂਦਾ, ਨੇੜੇ ਪੈਂਦਾ, ਕਿਉਂਕਿ ਜਿਹੜੇ ਬਰਨਾਲੇ ਕਾਵੜੀ ਆਉਂਦੇ, ਉਹ ਕਈ ਦਿਨਾਂ ਤੋਂ ਚੱਲ ਕੇ ਅੱਜ ਇੱਥੇ ਮਹਾ ਸ਼ਿਵਲਿੰਗ ਤੇ ਉਹ ਜਲ ਚੜ੍ਹਾਉਂਦੇ ਆ। ਸਾਰੇ ਲੋਕ ਨੇ ਜਿਹੜੇ ਉਹ ਵੀ ਮੰਦਰਾਂ ਜਾ ਕੇ ਜਲ ਚੜ੍ਹਾਉਂਦੇ ਆ। ਅੱਜ ਅਸੀਂ ਇੱਥੇ ਜਿਹੜਾ ਦੁੱਧ ਦਾ ਲੰਗਰ ਲਾਇਆ ਹੈ, ਉਹ ਹਰ ਸਾਲ ਤਰ੍ਹਾਂ, ਕਿਉਂਕਿ ਕਈ ਸਾਲਾਂ ਤੋਂ ਪਹਿਲਾਂ ਬਹੁਤ ਕਾਵੜੀਏ ਘੱਟ ਆਉਂਦੇ ਸੀ। ਇੱਥੇ ਸੇਖਾ ਚੌਂਕ ਦੇ ਵਿੱਚ ਅਸੀਂ ਜਿਹੜਾ ਦੁੱਧ ਦਾ ਲੰਗਰ ਲਾਉਣਾ, ਉਹ ਪਹਿਲਾ ਲੰਗਰ ਨਹੀਂ ਹੈ, ਬਹੁਤ ਪੁਰਾਣਾ ਲੰਗਰ ਚੱਲਦਾ ਆ ਰਿਹਾ ਹੈ। ਇਹ ਸ਼ਿਵ ਸ਼ੰਕਰ ਜੀ ਲਵਾ ਰਹੇ ਨੇ।